18, 19, 20 ਸਾਲਾਂ ਦੇ ਜਵਾਕ ਵੀ ਟਰੱਕ ਚਲਾ ਕੇ ਉਹਨਾਂ ਨੂੰ ਟ੍ਰੇਨਿੰਗ ਪ੍ਰੋਗਰਾਮ ਦਿੱਤਾ ਜਾਂਦਾ ਸੀਗਾ। ਇਹ ਇੱਕ ਤਰ੍ਹਾਂ ਦਾ ਕੋਈ ਪ੍ਰੋਗਰਾਮ ਸੀਗਾ ਤੇ ਇਹ ਚੱਲਦਾ ਸੀਗਾ, ਤੇ ਹੁਣ ਫੈਡਰਲ ਕਹਿੰਦੀ ਬੰਦ ਕਰੋ ਇਸ ਪ੍ਰੋਗਰਾਮ ਨੂੰ, ਇੰਨੇ ਹਾਦਸੇ ਹੋਈ ਜਾਂਦੇ ਆ, ਸੇਫਟੀ ਨਹੀਂ ਹੈਗੀ। 18, 19, 20 ਸਾਲਾਂ ਦੇ ਜਵਾਕਾਂ ਨੂੰ ਟਰੱਕ ਫੜਾਈ ਜਾਂਦੇ ਆ, ਉਹਨਾਂ ਨੂੰ ਸਿਖਾਈ ਜਾਂਦੇ ਆ। ਇਹ ਪ੍ਰੋਗਰਾਮ ਹੁਣ ਬੰਦ ਕਰਨ ਦੇ ਕਗਾਰ ਤੇ ਆ। ਕੀ ਕਹਿਣਾ ਦੋਨਾਂ ਪਾਰਟੀਆਂ ਦਾ ਜੀ?
ਸੈਂਟਰਲ ਵੈਲੀ ਦੇ ਵਿੱਚ ਘਰ ਤੁਸੀਂ ਖਰੀਦਣਾ ਜਾਂ ਵੇਚਣਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਅਸੀਂ ਬ੍ਰੈਂਡ ਨਿਊ ਕਾਰ ਡਿਸਕਾਊਂਟਡ ਪ੍ਰਾਈਸ ਤੇ ਮੈਕਸਿਮਮ ਇਨਸੈਂਟਿਵ ਤੇ ਆਪਣੇ ਕਲਾਇੰਟ ਲਈ ਬੁੱਕ ਕਰਾਉਂਦੇ ਹਾਂ। ਫੋਰਬਸ ਗਲੋਬਲ ਪ੍ਰਾਪਰਟੀ ਦੇ ਸਾਂਝੀਦਾਰੀ ਕਰਕੇ ਅਸੀਂ ਵਰਲਡ 'ਚ ਕਿਤੇ ਵੀ ਪ੍ਰਾਪਰਟੀ ਬਾਏ ਜਾਂ ਸੈਲ ਕਰ ਸਕਦੇ। ਸਾਡੇ ਆਫਿਸ ਲਗਭਗ ਹਰੇਕ ਸ਼ਹਿਰ 'ਚ ਹੀ ਹੈਗੇ ਨੇ। ਆਪਣੇ ਭਰਾ ਸਨੀ ਘੁੰਮਣ ਨੂੰ ਕਾਲ ਕਰੋ 2094867727।
ਹਾਂਜੀ ਬਰਾੜ ਸਾਹਿਬ, trucking industry ਦੇ ਨਾਲ ਇਹ ਜੁੜਿਆ ਹੋਇਆ ਪ੍ਰੋਗਰਾਮ ਆ। FMCSA ਤੇ ਇਹ ਪ੍ਰੈਸ਼ਰ ਸੀਗਾ ਕਿ ਇਸ ਪ੍ਰੋਗਰਾਮ ਨੂੰ ਐਕਸਟੈਂਡ ਕੀਤਾ ਜਾਵੇ, ਹੋਰ ਚਲਾਇਆ ਜਾਵੇ। ਦਰਅਸਲ ਜਦੋਂ ਤੋਂ ਨੌਨ ਡੋਮਿਸਾਈਲ ਵਾਲਾ ਇਹ ਮੁੱਦਾ ਉੱਠਿਆ, ਉਸ ਤੋਂ ਬਾਅਦ trucking industry ਦੇ ਵਿੱਚ ਡਰਾਈਵਰਸ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ। ਇੱਕ ਪਾਸੇ ਤਾਂ ਇਹ ਨੌਨ ਡੋਮਿਸਾਈਲ CDL ਵਾਲਾ ਮੁੱਦਾ ਉੱਠਿਆ ਹੋਇਆ, ਦੂਜੇ ਪਾਸੇ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀਗਾ ਪਾਇਲਟ ਪ੍ਰੋਗਰਾਮ, ਉਹਦੇ ਉੱਤੇ ਬ੍ਰੇਕ ਮਾਰ ਦਿੱਤੀ ਗਈ ਹੈ। Trucking industry ਦੇ ਨਾਲ ਰਿਲੇਟਡ ਜਿਹੜੇ ਵੱਡੇ ਪਲੇਅਰ ਆ, ਉਹ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰ ਰਹੇ ਆ ਕਿ ਜਿਹੜਾ ਪਾਇਲਟ ਪ੍ਰੋਗਰਾਮ ਸੀਗਾ ਇਹਨੂੰ ਐਕਸਟੈਂਡ ਕਰ ਦਿਓ, ਇਹਦੇ ਵਿੱਚ 18, 19, 20 ਸਾਲ ਦੇ ਨੌਜਵਾਨਾਂ ਨੂੰ ਇੱਕ ਵਾਰੀ ਫਿਰ ਤੋਂ ਸਮਾਂ ਦਿੱਤਾ ਜਾਵੇ ਤੇ ਜਿਵੇਂ ਪਹਿਲਾਂ ਇਹ ਪਾਇਲਟ ਪ੍ਰੋਗਰਾਮ ਦੇ ਵਿੱਚ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਐਨਰੋਲ ਕੀਤਾ ਗਿਆ ਸੀਗਾ, ਇਹਨੂੰ ਐਕਸਟੈਂਡ ਕਰਕੇ ਲੰਮਾ ਚੌੜਾ ਵੀ ਕਰੋ ਤਾਂ ਕਿ ਪੂਰਾ ਨੇਸ਼ਨ ਵਾਈਡ ਇਹ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਬੱਚੇ ਹੈ ਐਨਰੋਲ ਹੋ ਸਕਣ। ਸਭ ਤੋਂ ਪਹਿਲਾਂ ਤਾਂ ਆਪਾਂ ਪ੍ਰੋਗਰਾਮ ਦਾ ਨਾਮ ਦੱਸ ਦਈਏ। ਇਹ FMCSA, Federal Motor Carrier Safety Administration ਦਾ ਹੀ ਆਪਣਾ Safe Driver Apprenticeship Pilot Program ਸੀਗਾ, ਜਿਹਨੂੰ ਸ਼ਾਰਟ ਦੇ ਵਿੱਚ SDAP ਕਹਿੰਦੇ ਆ ਜੀ। ਇਹਦੇ ਵਿੱਚ ਬਰਾੜ ਸਾਹਿਬ ਇਹ ਸੀਗਾ ਕਿ 18, 19 ਤੇ 20 ਸਾਲ ਦੇ ਜਿਹੜੇ ਬੱਚੇ ਆ ਜਾਂ ਨੌਜਵਾਨ ਹੈਗੇ ਆ, ਉਹ ਡਰਾਈਵਰ ਬਣ ਸਕਦੇ ਆ ਟਰੱਕ ਦੇ, ਟਰੱਕ ਚਲਾ ਸਕਦੇ ਆ, ਪਰ ਇੰਟਰ ਸਟੇਟ ਨਹੀਂ ਚਲਾ ਸਕਦੇ। ਜਿਹੜੀ ਸਟੇਟ ਦੇ ਵਿੱਚ ਐਨਰੋਲ ਹੋਣਗੇ, ਉਸੇ ਸਟੇਟ ਦੇ ਅੰਦਰ ਅੰਦਰ ਉਹਨਾਂ ਨੂੰ ਟਰੱਕ ਚਲਾਉਣ ਦੀ ਇਜਾਜ਼ਤ ਦਿੱਤੀ ਗਈ ਸੀ। ਹਾਲਾਂਕਿ ਜਿਹੜਾ ਪਾਇਲਟ ਪ੍ਰੋਗਰਾਮ ਹੁੰਦਾ ਆ ਉਹ ਬਹੁਤ ਥੋੜ੍ਹਾ ਹੁੰਦਾ ਆ, ਬਹੁਤ ਘੱਟ ਲੋਕ ਉਹ 'ਚ ਐਨਰੋਲ ਕੀਤੇ ਜਾਂਦੇ ਆ। ਇੱਕ ਲਿਮਟਿਡ ਜਿਹੜੀ ਜੀਓ ਫੈਂਸਿੰਗ ਆ ਉਹ ਕੀਤੀ ਹੁੰਦੀ ਆ, ਉਸ ਦਾਇਰੇ ਤੋਂ ਬਾਹਰ ਉਹਨਾਂ ਨੇ ਨਹੀਂ ਜਾਣਾ ਹੁੰਦਾ। ਮੇਨਲੀ ਬਰਾੜ ਸਾਹਿਬ ਇਹਦੇ ਵਿੱਚ ਅਬਜ਼ਰਵ ਕੀਤਾ ਜਾਣਾ ਹੁੰਦਾ ਹੈ। ਨਵਾਂ ਪ੍ਰੋਗਰਾਮ ਚਲਾਉਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਸੈਂਪਲ ਲੈਣ ਦੀ ਕੋਸ਼ਿਸ਼ ਕੀਤੀ ਜਾਣੀ ਹੁੰਦੀ ਹੈ ਕਿ ਇਹ ਪ੍ਰੋਗਰਾਮ ਕਿੱਦਾਂ ਦਾ ਰਹੂਗਾ ਜੇ ਪੂਰੇ ਨੇਸ਼ਨ ਵਾਈਡ ਚਲਾਈਏ। ਸੋ ਇਹ ਵੀ ਇੱਕ ਸੈਂਪਲ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਇਹਦੀ ਬਰਾੜ ਸਾਹਿਬ ਜਿਹੜੀ ਮਿਆਦ ਸੀਗੀ ਇਹ 7 ਨਵੰਬਰ 2025 ਨੂੰ ਖਤਮ ਹੋ ਗਈ। ਇਹਦੇ ਵਿੱਚ ਜਿਹੜੇ ਡਰਾਈਵਰਸ ਦੀ ਐਪਲੀਕੇਸ਼ਨ ਦੀ ਲਾਸਟ ਡੇਟ ਸੀਗੀ ਉਹ 31 ਅਗਸਤ 2025 ਸੀਗੀ। ਸੋ ਉਸ ਤੋਂ ਬਾਅਦ ਕੋਈ ਨਵੀਆਂ ਐਪਲੀਕੇਸ਼ਨਸ ਨਹੀਂ ਲਈਆਂ ਗਈਆਂ। ਪ੍ਰੋਗਰਾਮ ਜਿਹੜਾ 7 ਨਵੰਬਰ ਨੂੰ ਖਤਮ ਹੋ ਗਿਆ। ਪਰ ਜਿਹੜੇ ਇੰਡਸਟਰੀ ਗਰੁੱਪਸ ਆ, ਉਹਨਾਂ ਦੇ ਵੱਲੋਂ ਵਾਰ-ਵਾਰ ਇਸ ਚੀਜ਼ ਦੀ ਮੰਗ ਉੱਠੀ ਹੈ ਕਿ ਇਹਦੇ ਵਿੱਚ ਜਿਹੜੀਆਂ ਕੰਡੀਸ਼ਨਸ ਆ ਉਹਨਾਂ ਨੂੰ ਨਰਮ ਕੀਤਾ ਜਾਵੇ, ਇਹਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਮੌਕਾ ਦਿੱਤਾ ਜਾਵੇ। ਇਹ ਪਾਇਲਟ ਪ੍ਰੋਗਰਾਮ ਨਾ ਹੋ ਕੇ ਫੁੱਲ ਫਲੈਜ ਪ੍ਰੋਗਰਾਮ ਹੈ ਜਿਹੜਾ ਪੂਰੇ US ਦੇ ਵਿੱਚ ਚਲਾ ਦਿੱਤਾ ਜਾਣਾ ਚਾਹੀਦਾ ਆ, ਤਾਂ ਕਿ ਜਿਹੜੀ ਡਰਾਈਵਰ ਦੀ ਸ਼ਾਰਟੇਜ ਆ ਉਹਦਾ ਕਿਸੇ ਨਾ ਕਿਸੇ ਕਿਸਮ ਨਾਲ ਭਰਪਾਈ ਹੋ ਸਕੇ। ਵੈਸੇ ਦੱਸ ਦਈਏ ਕਿ ਇਹਦੇ ਵਿੱਚ ਦੋ ਕਿਸਮ ਦੇ ਪ੍ਰੋਬੇਸ਼ਨਰੀ ਪੀਰੀਅਡ ਵੀ ਸੀਗੇ, ਜਿਹਦੇ ਵਿੱਚ ਇੱਕ ਸੀਗਾ 120 ਘੰਟੇ ਦਾ, ਦੂਜਾ ਸੀਗਾ 280 ਘੰਟੇ ਦਾ। ਇਹਦੇ ਵਿੱਚ ਬਰਾੜ ਸਾਹਿਬ, ਉਹਨਾਂ ਨੂੰ ਜਿਸ ਵੀ ਐਪਲੀਕੈਂਟ ਨੇ ਐਪਲੀਕੇਸ਼ਨ ਦੇਣੀ ਆ, ਉਹਨਾਂ ਨੂੰ ਐਕਸਪੀਰੀਅੰਸਡ ਡਰਾਈਵਰ ਦੇ ਨਾਲ ਰਹਿਣਾ ਪੈਂਦਾ ਸੀਗਾ। ਪਹਿਲੇ ਪ੍ਰੋਗਰਾਮ ਦੇ ਤਹਿਤ 120 ਘੰਟੇ ਰਹਿਣਾ ਪੈਂਦਾ ਸੀ ਉਸ ਬੰਦੇ ਦੇ ਨਾਲ ਜਿਹਦੀ ਉਮਰ ਘੱਟੋ ਘੱਟ 26 ਸਾਲ ਆ ਤੇ ਜਿਹਦੇ ਕੋਲੇ ਟਰੱਕਿੰਗ ਦਾ ਤਜਰਬਾ ਹੈਗਾ ਆ। ਦੂਜੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ 280 ਘੰਟੇ ਉਹਨਾਂ ਦੇ ਨਾਲ ਰਹਿਣਾ ਪੈਂਦਾ ਸੀ। ਇਸ ਤੋਂ ਅੱਗੇ ਜਦੋਂ ਇਹ ਖੁਦ ਟਰੱਕ ਦੇ ਸਟੀਅਰਿੰਗ ਤੇ ਬੈਠਣ ਦੇ ਕੈਪੇਬਲ ਹੋ ਜਾਂਦੇ ਸੀਗੇ, ਤਾਂ ਉਸ ਟਰੱਕ ਦੇ ਵਿੱਚ ਆਟੋਮੈਟਿਕ ਐਮਰਜੈਂਸੀ ਬ੍ਰੇਕਿੰਗ ਹੋਣੀ ਚਾਹੀਦੀ ਹੈ, plus forward facing video cameras ਦੀ ਤਕਨੀਕ ਪਰਮਾਨੈਂਟਲੀ ਇੰਸਟਾਲ ਹੋਣੀ ਚਾਹੀਦੀ ਹੈ। ਉਹਨਾਂ ਦੇ ਉੱਪਰ ਇਹ ਜਿਹੜਾ SDAP ਆ, ਉਹ ਲਾਗੂ ਹੁੰਦਾ ਸੀਗਾ ਜੀ। ਜੀ ਬਰਾੜ।
ਸੋ ਇਸ ਤਰ੍ਹਾਂ ਫਿਰ ਵੈਸੇ ਵੀ ਕਈਆਂ ਨੇ ਵਿਚਾਰ ਹੋ ਸਕਦੇ ਭਾਈ ਵੀ ਇੰਨੀ ਛੋਟੀ ਉਮਰ 'ਚ ਨਹੀਂ ਦੇਣਾ ਚਾਹੀਦਾ, ਪਰ ਇਹ ਤਾਂ ਇੱਕ ਤਰ੍ਹਾਂ ਦਾ ਪ੍ਰੋਗਰਾਮ ਤਾਂ ਸੀ ਨਾ ਤਾਂ ਕਿ ਛੋਟੀ ਉਮਰ ਉਹਨਾਂ ਨੂੰ ਥੋੜ੍ਹਾ ਜਿਹਾ ਤਜਰਬਾ ਹੋ ਜਾਊਗਾ ਚਲਾਉਣਾ, ਅਗਾਂਹ 21 ਸਾਲਾਂ ਤੋਂ ਬਾਅਦ ਲਾਇਸੈਂਸ ਲੈ ਕੇ ਚਲਾ ਸਕਦੇ ਆ। ਥੋੜ੍ਹਾ ਬਹੁਤ ਉਹਨਾਂ ਨੂੰ ਪਹਿਲਾਂ ਹੀ ਤਿਆਰੀ ਕੀਤੀ ਜਾਵੇ। ਜਿਸ ਕਿਸੇ ਦਾ ਸ਼ੌਂਕ ਵੀ ਤਾਂ ਹੁੰਦਾ ਟਰੱਕਿੰਗ ਦਾ, ਇਹ ਨਹੀਂ ਵੀ ਕਿਸੇ ਦਾ ਪਾਇਲਟ ਦਾ ਸ਼ੌਂਕ ਆ, ਕਿਸੇ ਦਾ ਕਾਸ ਆ, ਕਿਸੇ ਦਾ ਸ਼ੌਂਕ ਹੋ ਵੀ ਸਕਦਾ ਭਾਈ, ਡਰਾਈਵਿੰਗ ਸ਼ੌਂਕ ਹੋ ਸਕਦਾ, ਅਤੇ ਉਹਨਾਂ ਲਈ ਤਾਂ ਫਿਰ ਇਹ ਠੀਕ ਹੀ ਹੋਣਾ ਵੀ ਸਕਿੱਲ ਵਗੈਰਾ ਉਹਨਾਂ ਨੂੰ ਪਹਿਲਾਂ ਹੀ ਗੇਨ ਕਰ ਲੈਂਦੇ ਆ।
ਬਿਲਕੁਲ ਬਰਾੜ ਸਾਹਿਬ, ਇਹਦੇ ਵਿੱਚ ਇਹੀ ਸੀਗਾ ਕਿ ਪਤਾ ਲੱਗ ਸਕੇ ਐਕਸਪੀਰੀਅੰਸ ਡਰਾਈਵਰਸ ਦੇ ਨਾਲ ਬੰਦੇ ਜਿਹੜੇ ਆ ਉਹ ਆਪਣਾ ਜਿਹੜਾ ਸਮਾਂ ਆ ਉਹ ਬਿਤਾ ਸਕਣ, ਤਾਂ ਕਿ ਭਵਿੱਖ ਦੇ ਵਿੱਚ ਅਮਰੀਕੀ ਸੜਕਾਂ ਦੇ ਉੱਤੇ ਜਿਹੜੇ ਐਕਸਪੀਰੀਅੰਸਡ ਬੰਦੇ ਆ ਉਹ ਨਿਕਲਣ, ਉਹਨਾਂ ਨੂੰ ਆਲਰੇਡੀ ਬਹੁਤ ਸਾਰੀਆਂ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ। ਟਾਰਗੇਟ ਇਹਦਾ ਇਹ ਸੀਗਾ। ਪਰ ਦੂਜੇ ਪਾਸੇ ਬਰਾੜ ਸਾਹਿਬ, ਇਹਦੇ ਵਿੱਚ ਜਿਹੜਾ ਸੈਲਰੀ ਹੈ ਉਹ ਬਹੁਤ ਥੋੜ੍ਹੀ ਸੀਗੀ, ਕਿਉਂਕਿ ਇਹ ਇੱਕ ਸਿਖਲਾਈ ਅਧੀਨ ਪ੍ਰੋਗਰਾਮ ਹੁੰਦਾ ਆ ਜਿਹਦੇ ਵਿੱਚ ਪੂਰੀਆਂ ਵੇਜਸ ਨਹੀਂ ਦਿੱਤੀਆਂ ਜਾਂਦੀਆਂ। ਜਿਹੜੇ ਟਰੱਕਰਸ ਦੇ ਨਾਲ ਰਿਲੇਟਡ ਐਡਵੋਕੇਸੀ ਗਰੁੱਪ ਆ, ਉਹ ਇਹੀ ਕਾਰਨ ਹੈ ਕਿ ਇਸ ਪ੍ਰੋਗਰਾਮ ਦਾ ਵਿਰੋਧ ਕਰ ਰਹੇ ਆ। ਉਹ ਕਹਿੰਦੇ ਕਿ ਇਹ ਇਹਨਾਂ ਨੇ ਇੱਕ ਤਰੀਕਾ ਲੱਭਿਆ ਘੱਟ ਸੈਲਰੀ ਦੇ ਉੱਤੇ ਪੂਰਾ ਕੰਮ ਕਰਾਉਣ ਦਾ। ਇਹ ਪ੍ਰੋਗਰਾਮ ਵਧੀਆ ਹੋ ਗਿਆ, ਕਹਿੰਦੇ ਐਕਸਟੈਂਡ ਨਹੀਂ ਹੋਇਆ, ਬੰਦ ਹੀ ਰਹਿਣਾ ਚਾਹੀਦਾ। ਜਿਹੜੇ ਬੰਦੇ ਡਿਜ਼ਰਵਿੰਗ ਆ, ਜਿਹੜੇ ਬੰਦਿਆਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ, ਤਜਰਬੇ ਵਾਲੇ ਆ, ਉਹਨਾਂ ਨੂੰ ਤਾਂ ਸੜਕਾਂ ਤੋਂ ਬਾਹਰ ਪਲੇਸ ਕਰ ਦਿੱਤਾ। ਤੇ ਫਿਰ ਜੇ ਇਹ ਪ੍ਰੋਗਰਾਮ ਚੱਲਦਾ ਰਹਿੰਦਾ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਵੱਲੋਂ ਮੁੱਦਾ ਫਿਰ ਸੇਫਟੀ ਦਾ ਉਠਾਇਆ ਗਿਆ ਕਿ ਜਿਹੜੇ ਬੰਦੇ ਚਾਹੇ ਦੂਜੇ ਮੁਲਕ ਤੋਂ ਆਏ ਆ ਪਰ ਐਕਸਪੀਰੀਅੰਸ ਆ, ਉਹਨਾਂ ਨੂੰ ਬਾਹਰ ਕਰਕੇ ਤੁਸੀਂ ਆਪਣੇ ਮੁਲਕ ਦੇ ਜਿਹੜੇ ਨਵੀਂ ਜਿਹੀ ਉਮਰ ਦੇ ਮੁੰਡੇ ਆ, ਜੇ ਉਹਨਾਂ ਦੇ ਹੱਥਾਂ 'ਚ ਟਰੱਕ ਫੜਾਉਂਗੇ, ਫਿਰ ਤੁਸੀਂ ਸੜਕਾਂ ਨੂੰ ਸੇਫ ਤਾਂ ਘੱਟੋ ਘੱਟ ਨਹੀਂ ਕਰ ਰਹੇ। ਦੂਜੇ ਪਾਸੇ ਬਰਾੜ ਸਾਹਿਬ, ਇੰਡਸਟਰੀ ਵਾਲਿਆਂ ਦਾ ਇਹ ਕਹਿਣਾ ਕਿ ਜੇਕਰ ਉਹਨਾਂ ਨੂੰ ਵੀ ਬਾਹਰ ਕਰਤਾ ਹੈ, ਪ੍ਰੋਗਰਾਮ ਵੀ ਰੋਕ ਲਿਆ ਗਿਆ, ਕੰਮ ਚੱਲੂ ਕਿੱਦਾਂ?
ਜੀ ਬਿਲਕੁਲ ਜੀ। ਸੋ ਪ੍ਰੋਗਰਾਮ ਤਾਂ ਆਪਦੇ ਹਿਸਾਬ ਨਾਲ ਵੀ ਠੀਕ ਹੈ ਅਤੇ ਅਗਾਂਹ ਫਿਰ ਹੁਣ ਫੈਡਰਲ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਉਹ ਤਾਂ ਬਹੁਤ ਜ਼ਿਆਦਾ ਇਸ ਚੀਜ਼ 'ਤੇ ਸੇਫਟੀ ਦੇ ਚੱਲ ਰਹੀ ਹੈ ਵੀ ਸੇਫਟੀ ਹੋਣੀ ਜ਼ਰੂਰੀ ਹੈਗੀ ਹੈ। ਪਰ ਤਜਰਬੇ ਤਾਂ ਭਾਈ CDL ਵਾਲਿਆਂ ਨੂੰ ਵੀ ਸੀਗੀ, ਨੋਨ ਡੋਮੀਸਾਈਲ ਜਿਹੜੇ 14-14 ਸਾਲਾਂ ਦੇ ਲੱਗੇ ਵੇ ਆ, 21-21 ਸਾਲਾਂ ਦੇ, ਉਹਨਾਂ ਨੂੰ ਵੀ ਤਜਰਬਾ ਸੀਗਾ, ਉਹ ਫਿਰ ਕਿਉਂ ਨਹੀਂ ਵਰਤਿਆ ਜਾ ਰਿਹਾ?
ਬਿਲਕੁਲ ਬਰਾੜ ਸਾਹਿਬ, ਉਹੀ ਮੁੱਦਾ ਹੈ। ਵੈਸੇ ਇਹ ਦੱਸ ਦਈਏ ਕਿ SDAP program ਹੈ ਜਿਹੜਾ, ਇਹ ਵੀ ਫੈਡਰਲ ਸਰਕਾਰ ਦਾ ਸੀ, ਕਿਸੇ ਸਟੇਟ ਦਾ ਨਹੀਂ ਸੀ। ਆਪੇ ਚਲਾ ਕੇ ਆਪੇ ਬੰਦ ਕੀਤਾ ਗਿਆ ਆ।